ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਮੈਂ ਉਮੀਦ ਕਰਦੀ ਸਾਰੇ ਜਣੇ ਠੀਕ ਠਾਕ ਹੋਵੋਗੇ। ਤੇ ਹਾਂਜੀ, ਅੱਜ ਆਪਾਂ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਾਂਗੇ। ਮੈਨੂੰ ਭੈਣ ਦੇ ਇੱਕ ਦੇ ਕਈ ਦਿਨਾਂ ਤੋਂ ਮੈਸੇਜ ਆ ਰਹੇ ਸਾਨੂੰ ਪਾਕਿਸਤਾਨੀ ਸਲਵਾਰ ਦੀ ਕਟਿੰਗ ਕਰਕੇ ਦਿਖਾਓ। ਤੇ ਹਾਂਜੀ ਫਰੈਂਡਸ, ਇਹ ਆਪਾਂ ਜਿਹੜੀ ਸਲਵਾਰ ਹੈ ਪ੍ਰੋਪਰ ਢਾਲ ਪਾ ਕੇ ਆਪਾਂ ਕਟਿੰਗ ਕੀਤੀ ਆ, ਜਿਹਦੇ ਨਾਲ ਕਿ ਤੁਹਾਡੀ ਸਲਵਾਰ ਦੀ ਸ਼ੇਪ ਬਹੁਤ ਸੋਹਣੀ ਆਵੇ। ਤੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਹਾਂਜੀ, ਸਲਵਾਰ ਕੱਟਣ ਵਾਸਤੇ ਆਪਾਂ ਦੇਖੋ ਦੋ ਮੀਟਰ ਕੱਪੜਾ ਲਿਆ ਇਹ। ਹਾਂਜੀ, ਸਲਵਾਰ ਕੱਟਣ ਵਾਸਤੇ ਦੇਖੋ ਇਹ ਆਪਣਾ ਸਿੰਗਲ ਕੱਪੜਾ ਹੋ ਗਿਆ। ਤੇ ਇਹਨੂੰ ਸਭ ਤੋਂ ਪਹਿਲਾਂ ਆਪਾਂ ਇਸ ਤਰੀਕੇ ਨਾਲ ਫੋਲਡਿੰਗ ਕਰਨਾ ਕੱਪੜੇ ਨੂੰ, ਇਹ ਇਸ ਤਰ੍ਹਾਂ ਕੰਨੀ ਨਾਲ ਕੰਨੀ ਮਿਲਾ ਦੇਣੀ ਹੈ। ਤੇ ਇਸ ਤਰੀਕੇ ਨਾਲ ਫੋਲਡਿੰਗ ਹੋ ਹੋ ਗਿਆ ਆਪਣਾ ਕੱਪੜਾ, ਦੇਖੋ ਸਾਰਾ ਇਸ ਤਰ੍ਹਾਂ। ਠੀਕ ਹੈ ਜੀ। ਚੰਗੀ ਤਰ੍ਹਾਂ ਇੱਕੋ ਜਿਹਾ ਕਰਕੇ ਰੱਖ ਲੈਣਾ ਹੁਣ ਆਪਾਂ ਕੱਪੜੇ ਨੂੰ। ਇਸ ਤੋਂ ਬਾਅਦ ਆਪਾਂ ਇੱਕ ਵਾਰੇ ਹੋਰ ਫੋਲਡਿੰਗ ਕਰਾਂਗੇ ਇਸ ਤਰ੍ਹਾਂ। ਠੀਕ ਹੈ ਜੀ, ਕੰਨੇ ਲੋਟ ਕੱਪੜਾ ਇਸ ਤਰੀਕੇ ਨਾਲ ਫੋਲਡਿੰਗ ਹੋ ਗਿਆ ਦੁਬਾਰਾ। ਇਹ ਕੱਪੜੇ ਦੇ ਮੈਂ ਆਪਣੀਆਂ ਚਾਰ ਦੇ ਆ, ਦੋ ਤੇ ਦੋ ਚਾਰ। ਤੇ ਬਹੁਤ ਹੀ ਸੌਖੇ ਢੰਗ ਨਾਲ ਆਪਾਂ ਸਲਵਾਰ ਦੀ ਕਟਿੰਗ ਕਰਨੀ ਆ। ਇੱਥੋਂ ਆਪਾਂ ਕੱਪੜਾ ਬਰਾਬਰ ਕਰ ਲੈਣਾ, ਜਿੱਥੋਂ ਆਪਣੇ ਪੌਂਚੇ ਬਣਨੇ ਆ। ਠੀਕ ਹੈ ਜੀ, ਮੂਰੀਆਂ ਵਾਲਾ ਪਾਸਾ ਆਪਾਂ ਕੱਪੜਾ ਬਰਾਬਰ ਕਰ ਲਿਆ ਇੱਕੋ ਜਿਹਾ। ਤੇ ਸਭ ਤੋਂ ਪਹਿਲਾਂ ਆਪਣੀ ਲਾਉਣੀ ਲੰਬਾਈ, ਆਪਾਂ ਨੂੰ ਕੁੰਦਿਆਂ ਦੀ ਲੰਬਾਈ ਚਾਹੀਦੀ ਚੌਂਤੀ ਇੰਚ, ਤੇ ਆਪਾਂ ਚੌਂਤੀ ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਆ, ਸਾਰੀ ਸਲਵਾਰ ਦੇ ਇੱਥੇ ਆਪਾਂ ਚੌਂਤੀ ਇੰਚ ਤੇ ਨਿਸ਼ਾਨ ਲਾ ਲੈਣੇ ਆ। ਠੀਕ ਹੈ ਜੀ, ਤੇ ਇਸ ਤੋਂ ਬਾਅਦ ਆਪਾਂ ਲੈਣੀ ਇਹਦੇ ਪੌਂਚੇ। ਪੌਂਚਾ ਹੈਗਾ ਜੀ ਆਪਣਾ ਸਾਢੇ ਸੱਤ ਤਿਆਰ ਹੈ, ਤੇ ਆਪਾਂ ਸਾਢੇ ਅੱਠ ਰੱਖਾਂਗੇ, ਇੱਕ ਇੰਚ ਆਪਾਂ ਵੱਧ ਕੱਪੜਾ ਰੱਖਾਂਗੇ। ਠੀਕ ਹੈ ਜੀ, ਸਾਢੇ ਸੱਤ ਤਿਆਰ ਹੈ ਤੇ ਆਪਾਂ ਇੱਕ ਇੰਚ ਵੱਧ ਕੱਪੜਾ ਰੱਖਿਆ ਦਾ ਸਾਢੇ ਅੱਠ। ਤੇ ਇੱਥੋਂ ਆਪਾਂ ਰੱਖਾਂਗੇ ਜੀ ਜਿਹੜਾ ਆਸਣ, ਆਸਣ ਰੱਖਣਾ ਆਪਾਂ ਸਾਢੇ ਦਸ ਇੰਚ ਤੇ। ਠੀਕ ਹੈ ਜੀ, ਇਸ ਤੋਂ ਬਾਅਦ ਆਪਾਂ ਸਿੱਧਾ ਨਿਸ਼ਾਨ ਲਾਵਾਂਗੇ ਇੱਥੋਂ, ਜਿਹੜਾ ਆਪਾਂ ਪੌਂਚੇ ਦੇ ਨਿਸ਼ਾਨ ਲਾਏ ਇੱਥੇ, ਇਹਨੂੰ ਆਪਾਂ ਬਿਲਕੁਲ ਸਿੱਧਾ ਰੱਖਣਾ ਹੈਗਾ।
ਠੀਕ ਹੈ ਜੀ, ਇਸ ਤਰ੍ਹਾਂ। ਜੇ ਤੁਸੀਂ ਇੱਥੋਂ ਸਲਵਾਰ ਆਪਣੀ ਭੀੜੀ ਬਣਾਉਣੀ ਆ ਤਾਂ ਉਹਦੀ ਕਟਾਈ ਅਲੱਗ ਤੋਂ ਹੋਊਗੀ ਜੀ, ਤੇ ਨਾਰਮਲ ਆਪਣੀ ਜਿਹੜੀ ਪਾਕਿਸਤਾਨੀ ਸਲਵਾਰ ਹੁੰਦੀ ਹੈ ਥੱਲੇ ਤੋਂ ਥੋੜੀ ਜਿਹੀ ਖੁੱਲੀ ਹੁੰਦੀ ਹੈ। ਠੀਕ ਹੈ ਜੀ, ਤੇ ਆਪਣੇ ਨਿਸ਼ਾਨ ਲੱਗ ਗਏ ਆ, ਆ ਆਪਣੇ ਆਸਾਂ ਦੇ ਨਿਸ਼ਾਨ ਲੱਗ ਗਏ, ਰੇਬ ਕਟਾਈ ਦਾ ਨਿਸ਼ਾਨ ਲੱਗ ਗਿਆ, ਆ ਪੌਂਚਾ ਹੋ ਗਿਆ ਆਪਣਾ ਜੀ, ਤੇ ਆ ਹੋ ਗਿਆ ਆਪਣਾ ਉੱਪਰੋਂ ਬਲਾਂ ਵਾਲਾ ਪਾਸਾ। ਠੀਕ ਹੈ ਜੀ, ਪਾਵਾਂਗੇ ਜੀ ਆਪਾਂ ਇੱਕ ਇੰਚ ਦੀ ਢਾਲ ਇਸ ਤਰ੍ਹਾਂ, ਜਿਹਦੇ ਨਾਲ ਕਿ ਆਪਣੀ ਸਲਵਾਰ ਜਿਹੜੀ ਅੱਗੇ ਤੋਂ ਪੌਂਚੇ ਦੇ ਉੱਪਰ ਨਾ ਡਿੱਗੇ। ਇੱਕ ਇੰਚ ਤੋਂ ਵੱਧ ਢਾਲ ਨਹੀਂ ਪਾਉਣੀ ਜੀ ਤੁਸੀਂ ਇਹ। ਜੇ ਤੁਸੀਂ ਇੱਕ ਇੰਚ ਤੋਂ ਵੱਧ ਢਾਲ ਪਾਤੀ ਤੇ ਜਿਹੜੀ ਤੁਹਾਡੀ ਸਲਵਾਰ ਆ ਉੱਚੀ ਹੋ ਜੂਗੀ। ਠੀਕ ਹੈ ਜੀ, ਆਪਾਂ ਇੱਕ ਇੰਚ ਦੀ ਢਾਲ ਪਾਈ ਆ ਜਿਹਦੇ ਨਾਲ ਆਪਣੀ ਸਲਵਾਰ ਪੌਂਚੇ ਦੇ ਉੱਪਰ ਨਾ ਡਿੱਗੇ। ਇਸ ਤੋਂ ਬਾਅਦ ਆਪਾਂ ਇਹਦੀ ਕਰ ਦਿਆਂਗੇ ਕਟਾਈ। ਠੀਕ ਹੈ ਜੀ, ਤੇ ਇਧਰੋਂ ਮੂਰੀ ਵਾਲੀ ਸਾਈਡ ਤੋਂ ਕਟਿੰਗ ਕਰ ਦਿਆਂਗੇ। ਲਓ ਜੀ, ਤੁਹਾਡੀ ਪਾਕਿਸਤਾਨੀ ਸਲਵਾਰ ਦੀ ਕਟਿੰਗ ਹੋ ਗਈ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਬੈਲਟ ਦੀ ਕਟਿੰਗ ਕਰਾਂਗੇ। ਆਹ ਹੋ ਗਿਆ ਨਾਲ ਬੈਲਟ ਦਾ ਕੱਪੜਾ, ਡਬਲ ਫੋਲਡਿੰਗ ਕੱਪੜਾ ਆਪਣੇ ਕੋਲੇ। ਠੀਕ ਹੈ ਜੀ, ਬੈਲਟ ਹੈਗੀ ਆਪਣੀ ਵੀਹ ਇੰਚ ਤਿਆਰ ਹੈ ਤੇ ਆਪਾਂ ਇੱਕ ਇੰਚ ਵੱਧ ਲਾਵਾਂਗੇ ਇੱਕੀ ਇੰਚ ਤੇ। ਠੀਕ ਹੈ ਜੀ, ਅੱਧਾ ਇੰਚ ਇੱਧਰ ਸਿਲਾਈ ਚ, ਅੱਧਾ ਇੰਚ ਇੱਧਰ ਸਿਲਾਈ ਚ ਆ ਜਾਊਗਾ ਤੇ ਬੈਲਟ ਆਪਣੀ ਵੀਹ ਇੰਚ ਤਿਆਰ ਰਹਿ ਜੂਗੀ। ਤੇ ਬੈਲਟ ਦੀ ਲੰਬਾਈ ਜਿਹੜੀ ਰੱਖੀ ਆ ਆਪਾਂ ਸੱਤ ਇੰਚ ਰੱਖਾਂਗੇ। ਚਾਰ ਇੰਚ ਦੀ ਬੈਲਟ ਆਪਾਂ ਨੂੰ ਤਿਆਰ ਚਾਹੀਦੀ ਆ ਤੇ ਟੋਟਲ ਆਪਾਂ ਕਟਾਈ ਸੱਤ ਇੰਚ ਦੀ ਕੀਤੀ ਆ। ਲੋ ਜੀ, ਆਪਣੀ ਸਾਰੀ ਸਲਵਾਰ ਦੀ ਕਟਿੰਗ ਹੋ ਗਈ ਆ। ਅਗਰ ਫਿਰ ਵੀ ਤੁਹਾਨੂੰ ਕੋਈ ਕਨਫਿਊਜ਼ਨ ਹੈ ਜਾਂ ਕੁਝ ਰਹਿ ਗਿਆ ਹੋਵੇ, ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਆ। ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਮਿਲਦੇ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।